ਬਾਪਾ ਨਾ ਨਾ ਕਰੀਏ ਤਾਂ ਸ਼ਰਾਰਤੀਆਂ ਸਦਾ ਕੰਮ ਕੀ ਐ ਕਿਸੇ ਅਮਨ ਸ਼ਾਂਤੀ ਦੇ ਕੰਮ ਮੈਂ ਤਾਂ ਸਾਰਿਆਂ ਨੂੰ ਕਹਿ ਕੇ ਅਮਨ ਵੀ ਰੱਖਿਓ ਤੇ ਸ਼ਾਂਤੀ ਨੂੰ ਤੇ ਕੋਲੋਂ ਜਾਣ ਹੀ ਨਾ ਦਿਓ ਅਮਨ ਭਾਂ ਚੱਲ ਜੇ ਜੀ ਬੜਾ ਇਤਿਹਾਸ ਹੀ ਲੋਕਾਂ ਨੂੰ ਬੜੇ ਲੰਮੇ ਸਮੇਂ ਬਾਅਦ ਲਖਣਾ ਜਿਹੜੀਆਂ ਦੇਰਾ ਬਾਬਾ ਨਾਨਕ ਲਗਭਗ 12 ਸਾਲ ਬਾਅਦ ਲਖਣਾ ਉਹ ਬੜੀ ਅਮਨ ਸ਼ਾਂਤੀ ਨਾਲ ਲਖਣਾ ਆ ਰਹੀ ਔਰ 쿠ਛੀ ਵਾਲੀ ਗੱਲ ਹੈ ਕਿ ਸਾਰੀਆਂ ਪਾਰਟੀਆਂ ਇਲੈਕਸ਼ਨ ਲੜਦੀਆਂ ਜੀ ਸਿਰਫ ਅਕਾਲੀ ਦਲ ਦਾ ਇੱਕ ਕੈਂਡੀਡੇਟ ਹੈ ਜੀਪੀ ਦੇ 8 ਕੈਂਡੀਡੇਟ ਇਲੈਕਸ਼ਨ ਲੜ ਰਹੇ ਨੇ ਕਾਰਸ ਦੇ 12 ਲੜਦੇ ਨੇ ਆਮ ਆਦਮੀ ਪਾਰਟੀ ਦੇ 13 ਲੜਦੇ ਨੇ ਅਮਰੀਕਾ ਦੇ ਇਤਿਹਾਸ ਚ ਪਹਿਲੀ ਵਾਰੀ ਡੇਰਾ ਬਾਬਾ ਨਾਨਕ ਚ ਜਿਹੜਾ ਸਾਰੀਆਂ ਪਾਰਟੀਆਂ ਇਲੈਕਸ਼ਨ ਲੜਦੀਆਂ ਇਹ ਤਾਂ ਮੈਂ ਪਿਛਲੇ ਸਾਲ ਲੰਮੇ ਸਮੇਂ ਤੋਂ ਡੇਰਾ ਬਾਬਾ ਨਾਨਕ ਦਾ ਜਿਹੜਾ ਇਤਿਹਾਸ ਵੇਖਦਾ ਆਇਆ ਕਦੀ ਦੂਸਰੀ ਪਾਰਟੀ ਨੇ ਰੂਲਿੰਗ ਪਾਰਟੀ ਦੇ ਬੰਦੇ ਇਲੈਕਸ਼ਨ ਲੜਦੇ ਦੂਸਰੀ ਪਾਰਟੀ ਦੇ ਕੋਈ ਕੈਂਡੀਡੇਟ ਕਾਗਜ਼ੀ ਰਹੀ ਦਾਖਲ ਕਰਦਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਸਾਰਿਆਂ ਨੂੰ ਮੌਕਾ ਦਿੱਤਾ ਕਿ ਲੋਕਤੰਤਰ ਲੋਕ ਜਿਹਦੇ ਹੱਕ 'ਚ ਫਤਵਾ ਦੇਣਗੇ ਸਾਨੂੰ ਮੰਜ਼ੂਰ ਤੇ ਇਹ ਪੂਰੀ ਪਏਗੀ ਵੋਟਾਂ ਦਾ ਬੜਾ ਲੋਕਾਂ ਨੂੰ ਵੋਟਾਂ ਨਾਲ ਲੈ ਕੇ ਬੜਾ ਬੜਾ ਉਤਸ਼ਾਹ ਥੋੜਾ ਜਲਦੀ ਸਵੇਰਾ ਸਵੇਰਾ ਬੱਚਿਆਂ ਨੇ ਇਹ ਬਾਰੇ ਨੂੰ ਨਹੀਂ ਮੰਨੇ ਜੀ ਇਹਨੇ ਕਰਿਆ ਰਾਤ ਦਾ ਸਾਰਾ ਸਭ ਕੁਝ ਕਰ ਸ਼ਾਮ ਕਿਤਾ ਬੇਰੀ ਬੋਟੀ ਦਾ ਸਟਾਰਟ ਜ ਪਰ ਫਿਰ ਵੀ ਕਾਫੀ ਉਤਸ਼ਾਹ ਆ ਤੁਰ ਜਾ ਕੇ ਦੇਖੋ ਯਾ ਲੋਕ ਕਾਫੀ ਦਾ ਜਿਹੜਾ ਮੋਟਾ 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 ਬੋਨਾ ਸਾਡੇ ਗੁજરાਤ ਦੀ ਅਕਸ ਨਹੀਂ 13 ਬਾਬਾ ਨਾਨਕ ਜੀ ਇੱਥੇ ਸ਼ਰਧਾਲੂਆਂ ਨੇ ਸਦਾ ਕੰਮ ਕੀ ਹੈ ਇੱਥੇ ਅਮਨ ਸ਼ਾਂਤੀ ਦੇ ਘਰ ਤਾਂ ਤਾਂ ਸਾਰਿਆਂ ਨੂੰ ਕਹਿ ਕੇ ਅਮਨ ਵੀ ਰੱਖਿਓ ਤੇ ਸ਼ਾਂਤੀ ਨੂੰ ਤਾਂ ਕੋਲੋਂ ਜਾਣ ਹੀ ਨਾ ਦਿਓ ਅਮਨ ਭਾਂ ਚੱਲ ਜੇ ਸ਼ਾਂਤੀ ਜ਼ਰੂਰੀ ਹੁੰਦੀ ਹੈ ਨਾ ਸ਼ਾਂਤੀ ਕੋਲ ਰੱਖਿਓ ਅਮਨ ਦੀ ਕੋਈ ਨਹੀਂ ਠੀਕ ਹੈ ਜੀ